26 ਤਰੀਕ ਤਕਰੀਬਨ ਸਮਾਂ 2 ਵਜੇ ਜਿਹੜੀ ਸ਼ੋਭਾ ਯਾਤਰਾ ਦਾ ਆਗਾਜ਼ ਹੋਊਗਾ, ਜਿਹੜੀ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚੋਂ ਹੁੰਦੇ ਹੋਏ ਘੰਟਾ ਘਰ ਤੋਂ ਹੋ ਕੇ ਘਾਟੀ ਵਾਲਮੀਕੀ ਵਿਖੇ ਸਮਾਪਤ ਹੋਊਗੀ। ਜਿਹੜੀ ਸਮਾਜ ਦੀ ਜਿਹੜੀ ਯੁਵਾ ਪੀੜ੍ਹੀ ਹੈ, ਉਹ ਆਪਣੇ ਸੱਭਿਆਚਾਰ ਨਾਲ ਜੁੜੇ ਤੇ ਉਹਨਾਂ ਦਾ ਜਿਹੜਾ ਇਤਿਹਾਸ ਹੈ ਸਾਡੇ ਲੋਕਾਂ ਦਾ, ਉਸ ਤੋਂ ਜਾਣੂ ਹੋਣ। ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਜੀ ਦਾ ਆਸ਼ੀਰਵਾਦ ਹੈ ਜਿਹੜਾ 26 ਤਰੀਕ ਨੂੰ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਆਸ਼ੀਰਵਾਦ ਪ੍ਰਾਪਤ ਕਰੋ।
ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬਾਬਾ ਸਾਹਿਬ ਦਲਿਤ ਫੋਰਸ Punjab ਦੇ ਵੱਲੋਂ 26 ਅਕਤੂਬਰ ਨੂੰ ਸ਼ੋਭਾ ਯਾਤਰਾ ਕੱਢਿਆ ਜਾ ਰਿਹਾ ਹੈ। ਚਲੋ ਜਾਣਦੇ ਹਾਂ, ਗੱਲਬਾਤ ਕਰਦੇ ਹਾਂ ਜੈਪਾਲ ਸਰ ਦੇ ਨਾਲ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕੀ ਕੁਝ ਖਾਸ ਹੈ ਉਸ।
ਦੇਖੋ ਜੀ, ਲੁਧਿਆਣੇ ਦੇ ਕਿਲੇ ਮਹੱਲੇ ਦੇ ਵਾਲਮੀਕਨ ਬ੍ਰਹਮਾਲੇ ਤੋਂ ਜਿਹੜੀ ਅੱਜ ਵਿਸ਼ੇਸ਼ ਮੀਟਿੰਗ ਰੱਖੀ ਗਈ ਹੈ, 26 ਤਰੀਕ ਤਕਰੀਬਨ ਸਮਾਂ 2 ਵਜੇ ਜਿਹੜੀ ਸ਼ੋਭਾ ਯਾਤਰਾ ਦਾ ਆਗਾਜ਼ ਹੋਊਗਾ, ਜਿਹੜੀ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚੋਂ ਹੁੰਦੇ ਹੋਏ ਮਾਤਾ ਰਾਣੀ ਚੌਕ, ਚੌੜੇ ਬਾਜ਼ਾਰ, ਘੰਟਾ ਘਰ ਤੋਂ ਹੋ ਕੇ ਘਾਟੀ ਵਾਲਮੀਕੀ ਵਿਖੇ ਸਮਾਪਤ ਹੋਊਗੀ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਧਾਰਮਿਕ ਤੇ ਸਮਾਜਿਕ ਝਾਕੀਆਂ ਜਿਹੜੀਆਂ ਸਮਾਜ ਨੂੰ ਇੱਕ ਚੰਗੀ ਸੇਧ ਦੇਣ ਵਾਸਤੇ ਬਣਾਈਆਂ ਜਾਣਗੀਆਂ, ਜਿਹਦੇ ਕਰਕੇ ਜਿਹੜੀ ਸਮਾਜ ਦੀ ਜਿਹੜੀ ਯੁਵਾ ਪੀੜ੍ਹੀ ਹੈ, ਉਹ ਆਪਣੇ ਸੱਭਿਆਚਾਰ ਨਾਲ ਜੁੜੇ ਤੇ ਉਹਨਾਂ ਦਾ ਜਿਹੜਾ ਇਤਿਹਾਸ ਹੈ ਸਾਡੇ ਲੋਕਾਂ ਦਾ, ਉਸ ਤੋਂ ਜਾਣੂ ਹੋਣ। ਤੇ ਸਮਾਜ ਨੂੰ ਤੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਜੀ ਦਾ ਆਸ਼ੀਰਵਾਦ ਹੈ ਜਿਹੜਾ 26 ਤਰੀਕ ਨੂੰ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਆਸ਼ੀਰਵਾਦ ਪ੍ਰਾਪਤ ਕਰੋ ਤੇ ਜਿਹੜੇ ਸਮਾਜ ਨੂੰ ਇੱਕ ਚੰਗੀ ਸੇਧ ਮਿਲ ਸਕੇ, ਸਭ ਨੂੰ ਬੇਨਤੀ ਹੈ।
ਇੱਕ ਮੈਸੇਜ ਜਿਹੜਾ ਤੁਸੀਂ ਸੰਸਥਾ ਵੱਲੋਂ ਦੇਣਾ ਚਾਹੋਗੇ ਦਰਸ਼ਕਾਂ ਨੂੰ?
ਬਸ ਇਹੀ ਮੈਸੇਜ ਹੈ ਜੀ, ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਆਪਣੇ ਪਰਿਵਾਰਾਂ ਨੂੰ ਵਾਲਮੀਕਿ ਮਹਾਰਾਜ ਜੀ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰਵਾਓ, ਤਾਂ ਜੋ ਦੇਸ਼ ਦੇ ਵਿੱਚ ਅਮਨ ਅਮਾਨ ਤੇ ਸ਼ਾਂਤੀ ਦਾ ਮਾਹੌਲ ਸਾਡੇ Punjab ਦੇ ਵਿੱਚ ਤੇ ਦੇਸ਼ ਦੇ ਵਿੱਚ ਬਣਿਆ ਰਹੇ। ਜਿਹੜੀ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਉਹ ਨਸ਼ਿਆਂ ਤੋਂ ਦੂਰ ਹੋ ਕੇ ਇੱਕ ਚੰਗੀ ਸਮਾਜਿਕ ਅਤੇ ਧਾਰਮਿਕ ਜਿਹੜੇ ਕਾਰਜ ਆ, ਉਹਨਾਂ ਦਾ ਹਿੱਸਾ ਬਣ ਸਕੇ। ਬਸ ਇਹੀ ਛੋਟੇ ਛੋਟੇ ਉਪਰਾਲੇ ਸਾਡੀ ਸੰਸਥਾ ਵੱਲੋਂ ਕੀਤੇ ਜਾਂਦੇ ਆ। ਮੇਰੇ ਨਾਲ ਵਿਸ਼ੇਸ਼ ਤੌਰ ਤੇ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਦੇ ਜਿਹੜੇ ਅਹੁਦੇਦਾਰ ਨੇ, ਡਾਕਟਰ ਵਿਜੇ ਦਿਸਾਵਰ ਜੀ, ਚੌਧਰੀ ਚਰਨਦਾਸ ਜੀ, ਸਾਡੀ ਸੰਸਥਾ ਦੇ ਜਿਹੜੇ ਭਾਰਤ ਦੇ ਮਹਾਸਚਿਵ ਹੈ ਸੁਸ਼ੀਲ ਰਤੀ ਲੱਲਾ ਜੀ, ਕਾਕਾ ਅਟਵਾਲ ਜੀ, ਸੂਰਜ ਦੋਰਾਹਾ ਜੀ, ਰਵੀ ਜੀ, ਰਵੀ ਕਲਿਆਣ ਜੀ, ਕਾਲੀ ਸੋਂਧੀ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੇ ਨਾਲ ਸਨੀ ਸਰਸਵਾਲ ਜੀ, ਜਤਿੰਦਰ ਬਾਲੀ ਜੀ, ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਦੇ ਜਿਹੜੇ ਕਰਮਠ ਨੇਤਾ ਨੇ, ਉਹਨਾਂ ਦੇ ਨਾਲ ਨਾਲ ਸਾਹਿਲ ਤੇ ਸਮੁੱਚੀ ਟੀਮ, ਮੈਂ ਕਿਹਦੇ ਕਿਹਦੇ ਨਾਂ ਲਵਾਂ, ਸਾਰੇ ਹੀ ਅੱਜ ਮੁੱਖ ਅਹੁਦੇਦਾਰ ਖੜੇ ਨੇ ਤੇ ਸਾਰਿਆਂ ਦਾ ਉਪਰਾਲਾ ਕਿ ਜਿਹੜੀ ਸ਼ੋਭਾ ਯਾਤਰਾ ਬੜੇ ਅਮਨ ਅਮਾਨ ਦੇ ਨਾਲ ਸ਼ਹਿਰ ਦੇ ਵਿੱਚੋਂ ਨਿਕਲੇ ਤੇ ਲੋਕਾਂ ਨੂੰ ਜਿਹੜੀ ਇੱਕ ਚੰਗੀ ਸੇਧ ਮਿਲ ਸਕੇ।
ਇਹ ਸੀ ਸਾਡੀ ਅੱਜ ਦੀ ਰਿਪੋਰਟ। ਤੁਸੀਂ ਦੇਖਦੇ ਰਹੋ SMZ news ਤੇ ਮੈਂ ਨਿਧੀ ਸ਼ਾਹ, ਕੈਮਰਾਮੈਨ ਵਿਪਿਨ ਅਰੋੜਾ ਦੇ ਨਾਲ।